ਇਹ ਦਾਨੀ ਸੱਜਣ ਜੋ ਪਹਿਲੇ ਵੀ ਦੋ ਵਾਰ ਇੱਥੇ ਇਸ ਢਾਣੀ ਬਚਨ ਸਿੰਘ ਦੇ ਵਿੱਚ ਆਪਣੀ ਸਮੱਗਰੀ ਲੈ ਕੇ, ਪਸ਼ੂਆਂ ਦਾ ਚਾਰਾ ਲੈ ਕੇ ਪਹੁੰਚੇ ਸੀ। ਅੱਜ ਤੀਸਰਾ ਗੇੜਾ ਇਹਨਾਂ ਦਾ ਇਸ ਪਿੰਡ ਦੇ ਵਿੱਚ। ਇਹ ਬਾਈ ਪੰਜਾਵਾ ਤੋਂ ਆਏ ਨੇ, ਜੋ ਅਬੋਹਰ ਗੰਗਾ ਨਗਰ ਰੋਡ ਤੇ ਸਥਿਤ ਹੈ ਪਿੰਡ। ਜੇ ਇੱਥੋਂ ਦੀ ਗੱਲ ਕਰੀਏ ਤਾਂ ਕਾਫੀ ਮਤਲਬ 100 ਕਿਲੋਮੀਟਰ ਦੇ ਲਗਭਗ ਏਰੀਆ ਤੈਅ ਕਰਕੇ ਇੱਥੇ ਆਏ ਨੇ। ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਦੀ ਸਮੱਗਰੀ ਲੈ ਕੇ ਅੱਜ ਸੱਜਣ ਪਹੁੰਚੇ ਨੇ ਔਰ ਪਿੰਡ ਵਾਸੀਆਂ ਵੱਲੋਂ ਧੰਨਵਾਦ ਕੀਤਾ ਜਾ ਰਿਹਾ ਹੈ। ਹਾਂਜੀ ਭਾਜੀ।
ਵੀਰ ਜੀ, ਗੱਲ ਇੱਦਾਂ ਆ ਵੀ ਆਪਣੇ ਦਿੱਕਤ ਜਦੋਂ ਖੇਤਾਂ 'ਚ ਪਾਣੀ ਆ ਜਾਂਦਾ ਆ, ਤੇ ਸਭ ਤੋਂ ਵੱਡੀ ਦਿੱਕਤ ਪਰੇਸ਼ਾਨੀ ਆ ਜਾਂਦੀ ਆ ਪਸ਼ੂਆਂ ਦੇ ਚਾਰੇ ਦੀ।
ਹਾਂਜੀ, ਹਾਂਜੀ। ਬਿਲਕੁਲ।
ਕਿਉਂਕਿ ਬੇਜ਼ੁਬਾਨ ਪਸ਼ੂ ਆ, ਜੇ ਆਪਣੀ ਤੂੜੀ ਟੱਪਾ ਤੇ ਉਹ ਵੀ ਖੇਤ 'ਚ ਪਿਆ ਆ, ਜੇਕਰ ਹੋਰ ਕੋਈ ਸਮੱਗਰੀ ਤੇ ਉਹ ਵੀ ਖੇਤ 'ਚ ਹੈ। ਬਿਲਕੁਲ। ਤੇ ਜਦੋਂ ਖੇਤਾਂ 'ਚ 10-10, 12-12 ਫੁੱਟ ਪਾਣੀ ਖੜ੍ਹਾ ਤੇ ਬਾਈ ਉੱਥੇ ਕੋਈ ਚੀਜ਼ ਜਾ ਨਹੀਂ ਸਕਦੀ। ਸੋ ਸਾਨੂੰ ਜਿਵੇਂ ਇਸ ਪਿੰਡ ਦਾ ਪਤਾ ਲੱਗਿਆ ਸੀ ਤੇ ਲਗਾਤਾਰ ਦੋ ਵਾਰੀ ਅਸੀਂ ਚਾਰਾ ਲੈ ਕੇ ਆਏ। ਅੱਜ ਪਤਾ ਲੱਗਿਆ, ਉਸ ਦਿਨ ਆਏ ਸੀ ਇਸ ਪਿੰਡ ਤੇ ਪਿੰਡ ਵਾਸੀਆਂ ਨੇ ਕਿਹਾ ਵੀ ਸਾਨੂੰ ਚਾਰੇ ਦੀ ਲੋੜ ਆ, ਪਾਣੀ ਦੀ ਕੋਈ ਲੋੜ ਨਹੀਂ, ਸਾਡੇ ਪਿੰਡ ਪਾਣੀ ਚੱਲ ਰਿਹਾ ਹੈ।
ਚੱਲ ਰਿਹਾ ਸੀ।
ਪਰ ਅੱਜ ਫੋਨ ਕੀਤਾ ਗਿਆ ਵੀ ਅੱਜ ਇਸ ਪਿੰਡ 'ਚ ਵੀ ਪਾਣੀ ਆ ਗਿਆ। ਅਸੀਂ ਪਿੱਛੇ ਵੀ ਵੇਖਿਆ, ਬੰਨ੍ਹ ਤੇ ਟੱਪ ਕੇ ਆਏ ਆ, ਜਿੱਥੇ ਉਸ ਦਿਨ ਕੋਈ ਪਾਣੀ ਨਹੀਂ ਸੀ, ਅੱਜ ਪਾਣੀ ਤਾਂ ਅੱਜ ਜਿਸ ਜਗ੍ਹਾ ਤੇ ਆਪਾਂ ਖੜ੍ਹੇ ਆ, ਇਹ ਜਗ੍ਹਾ ਵੀ ਸੁੱਕੀ ਸੀ ਤੇ ਅੱਜ ਇਸ ਜਗ੍ਹਾ ਤੇ ਵੀ ਪਾਣੀ ਆ ਗਿਆ ਆ।
ਬਿਲਕੁਲ ਜੀ।
ਸੋ ਇਸ ਪਿੰਡ ਕਰਕੇ ਕਹਿੰਦੇ ਵੀ ਸਾਡਾ ਜਿਹੜਾ ਪਾਣੀ ਆ, ਮੋਟਰਾਂ ਪੈਣ ਕਰਕੇ ਸਾਰਾ ਖਰਾਬ ਹੋ ਗਿਆ ਆ ਤੇ ਪਾਣੀ ਦੀ ਇੱਥੇ ਲੋੜ ਆ ਤੇ ਪਾਣੀ ਲੈ ਕੇ ਆਓ।
ਬਿਲਕੁਲ ਜੀ।
ਤੋ ਅਸੀਂ ਪਾਣੀ ਲੈ ਕੇ ਆਏ। ਬਾਕੀ ਮੇਰੀ ਵੀਰਾਂ ਨੂੰ ਬੇਨਤੀ ਹੈ ਵੀ ਇਹ ਅਸਲ ਜਿਹੜਾ ਇੱਥੇ ਦਿੱਕਤ ਆ, ਵੀਡੀਓ ਨੂੰ ਸਾਥੀਓ ਸ਼ੇਅਰ ਕਰ ਦਿਓ।
ਹਾਂਜੀ।
ਕਿਉਂਕਿ ਮੈਂ ਇਹ ਗੱਲ ਕਹਿਣਾ ਚਾਹੁੰਦਾ ਆ, ਇਹ ਮੁਸੀਬਤ ਵੀਰੋ ਅੱਜ ਦੀ ਨਹੀਂ ਗੀ, ਇਹ ਅੱਜ ਜਾਂ ਕੱਲ੍ਹ 'ਚ ਮੁਸੀਬਤ ਖਤਮ ਨਹੀਂ ਹੋ ਜਾਣੀ, ਇਹ ਮੁਸੀਬਤ ਲੰਮੀ ਚੱਲਣੀ ਆ। ਇਹ ਸਮਝ ਲਓ ਤੁਹਾਡੀ 6 ਮਹੀਨਿਆਂ ਦੀ ਤਾਂ ਆਹ ਫਸਲ ਮਰ ਗਈ ਤੇ ਅਗਲੀ ਦੀ ਬੀਜਣ ਦੇ ਹਾਲਾਤ ਨਹੀਂ।
ਜੀ।
ਕਿਉਂਕਿ ਦੇਖੋ, ਜਦੋਂ ਆਪਣੇ ਦਾਣੇ ਘਰੇ ਨਾ ਹੋਣ ਨਾ, ਤੇ ਮੰਗਵਾਂ ਵੀ ਕੋਈ ਕਿਲੋ ਨਹੀਂ ਦਿੰਦਾ। ਇਹ ਮੰਗਵਾਂ ਵੀ ਉਦੋਂ ਹੀ ਮਿਲਦਾ ਹੁੰਦਾ ਜਦੋਂ ਘਰੇ ਹੋਣ। ਅੱਜ ਤੁਸੀਂ ਆੜ੍ਹਤੀਏ ਤੋਂ, ਆਪਾਂ ਜ਼ਿਮੀਂਦਾਰ ਦਾ ਆੜ੍ਹਤੀਏ ਦੇ ਨਾਲ ਇੱਕ ਨਹੁੰ ਮਾਸ ਦਾ ਰਿਸ਼ਤਾ ਆ, ਪਰ ਜਦੋਂ ਆੜ੍ਹਤੀਏ ਨੂੰ ਇਹ ਪਤਾ ਲੱਗੂਗਾ ਵੀ ਇਹਨਾਂ ਕੋਲੇ ਅਗਾਂਹ ਫਸਲ ਹੈ ਨਹੀਂ, ਤੇ ਉਹ ਵੀ ਕਿਤੇ ਨਾ ਕਿਤੇ ਸੋਚੂਗਾ ਪੈਸੇ ਦੇਣ ਲੱਗਿਆ। ਤੇ ਹਕੀਕਤ ਵੀ ਆ, ਹੁਣ ਜਿਵੇਂ ਚੱਕ ਇਹ ਤੁਹਾਡੇ ਪਿੰਡ ਦਾ 1800 ਕਿੱਲਾ ਰਕਬਾ ਹੈ, ਜਿਹਦੇ ਤੋਂ 1000, 1100, 1200 ਕਿੱਲਾ ਰਕਬਾ ਪਾਣੀ ਦੇ ਹੇਠ ਆ ਗਿਆ ਹੈ। ਸੋ ਇਹ ਮੁਸੀਬਤਾਂ ਲੰਮੀਆਂ ਚੱਲਣੀਆਂ ਆ। ਮੈਂ ਇਹ ਬੇਨਤੀ ਉਹੀ ਕਰਦੇ ਸੀ ਵੀ ਇੱਕ ਵਾਰੀ ਆਪਾਂ ਨੂੰ ਥੋੜ੍ਹਾ ਜਿਹਾ ਲੰਮਾ ਚੱਲਣ ਦੀ ਲੋੜ ਆ। ਅਜੇ ਤਾਂ ਚਲੋ ਫਿਰ ਵੀ ਹਾਲਾਤ ਸਥਿਰ ਨੇ, ਬਿਲਕੁਲ। ਪਰ ਅੱਗੇ ਜਿਹੜੇ ਹਾਲਾਤ ਨੇ ਉਹ ਇਦੋਂ ਵੀ ਭਿਆਨਕ ਆ ਰਹੇ ਨੇ। ਬਿਲਕੁਲ। ਉਹ ਬਾਈ ਇਹ ਆਪਦੇ ਮੂੰਹੋਂ ਗੱਲ ਦੱਸਣਗੇ ਵੀ ਇਹਨਾਂ ਨੂੰ ਅਗਾਂਹ ਕੀ ਲੋੜ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਸਾਥੀਓ, ਕਿਉਂਕਿ ਪੰਜਾਬ ਦੇ ਵਿੱਚ ਅੱਜ ਪਿੱਛੇ ਪੂਰੇ ਪੰਜਾਬ ਕੀ, ਹਰਿਆਣਾ ਕੀ, ਰਾਜਸਥਾਨ ਕੀ, ਕਿਤੇ ਕੋਈ ਕਮੀ ਨਹੀਂ। ਅੱਜ ਸਾਡੇ ਬਾੜਮੇਰ ਤੋਂ ਸਾਡੇ ਮੁਸਲਮਾਨ ਭਰਾ ਵੀ ਆਏ ਹੋਏ ਸੀ।
ਜੀ, ਬਿਲਕੁਲ।
ਕਿਸੇ ਜਾਤ ਧਰਮ ਦੀ ਕੋਈ ਗੱਲ ਨਹੀਂ ਰਹਿ ਗਈ, ਸਾਰੇ ਲੋਕ ਪੰਜਾਬ ਦੇ ਹੱਕ 'ਚ ਖੜ੍ਹ ਗਏ ਨੇ। ਪਰ ਗੱਲ ਅੱਜ ਇਹ ਹੈ ਕਿ ਜਿਹੜਾ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਕੀ ਲੋੜ ਹੈ ਤੇ ਕੀ ਆਪਾਂ ਕਰਨਾ ਚਾਹੁੰਦੇ ਹਾਂ। ਹਾਂਜੀ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਪੰਜਾਵੇ ਤੋਂ ਆਏ ਨੇ, ਅੱਗੇ ਵੀ ਸੇਵਾ 2-3 ਦਿਨ ਕਰ ਗਏ ਨੇ, ਟਰਾਲਾ ਲੈ ਕੇ ਆਉਂਦੇ ਆ, ਅੱਜ ਵੀ ਆਏ ਨੇ, ਪਾਣੀ ਦੀ ਸੇਵਾ ਕਰ ਰਹੇ ਨੇ। ਔਰ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਸਾਰੇ ਇਸ ਸੰਸਥਾ ਨੂੰ ਕਿ ਸਾਨੂੰ ਅੱਗੇ ਬਹੁਤ ਵੱਡੀ ਮੁਸੀਬਤ ਆਣੀ ਹੈ, ਇਸ ਤੋਂ ਵੀ ਵੱਡੀ, ਜਦੋਂ ਬਿਜਾਈ ਕਰਾਂਗੇ ਕਣਕ ਦੀ, ਸਾਨੂੰ ਬੀਜ ਦੀ ਵੀ ਬਹੁਤ ਦਿੱਕਤ ਹੋਵੇਗੀ। ਆੜ੍ਹਤੀ ਕੋਲ ਜਾਵਾਂਗੇ, ਆੜ੍ਹਤੀ ਸਾਨੂੰ ਜਵਾਬ ਦੇਣਗੇ ਜੀ। ਉਹ ਵੀ ਕਿਸ ਬੇਸ ਤੇ ਦੇਣ? ਸਾਡਾ ਕੋਈ ਫਸਲ ਹੀ ਨਹੀਂ ਰਹਿ ਜਾਣੀ, ਜਾਣੀ ਨਹੀਂ ਉਹਨਾਂ ਕੋਲ, ਤੇ ਦੇਣ ਕੀ ਸਾਨੂੰ? ਅਸੀਂ ਇਹੋ ਹੀ ਬੇਨਤੀ ਕਰਦੇ ਹਾਂ ਸਾਰੀ ਸੰਸਥਾ ਨੂੰ, ਸਾਨੂੰ ਖਾਦ, DAP ਔਰ ਬੀਜ ਔਰ ਤੇਲ, ਜਾਂ ਜਿਨ੍ਹਾਂ ਦੇ ਕੋਲ ਸੰਦ ਨਹੀਂ, ਉਹਨਾਂ ਨੂੰ ਸੰਦ ਲਿਆ ਕੇ ਤੇ ਉਹਨਾਂ ਦੀ ਪੈਲੀ ਬਿਜਾਈ ਕਰਕੇ ਦਿੱਤੀ ਜਾਵੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੰਸਥਾ ਦਾ, ਜਿਹੜੀਆਂ ਸਾਨੂੰ ਇਸ ਟਾਈਮ ਸਮੱਗਰੀਆਂ ਪਹੁੰਚਾ ਰਹੀਆਂ ਨੇ ਜੀ।
ਜੀ, ਅੱਜ ਦੀ ਕੀ ਸਥਿਤੀ ਹੁਣ, ਕਿਹੜੀ ਹੁਣ ਜ਼ਿਆਦਾ ਜ਼ਰੂਰਤ ਕਿਹੜੀ ਚੀਜ਼ ਦੀ?
ਹੁਣ ਲਗਭਗ ਤਾਂ ਸਾਨੂੰ ਪਾਣੀ ਦੀ ਦਿੱਕਤ ਆਵੇਗੀ ਬਹੁਤ ਹੀ, ਕੁਝ ਆ ਰਹੀ ਹੈ, ਔਰ ਖਾਣ ਪੀਣ ਵਾਸਤੇ ਸਮੱਗਰੀ ਦੀ ਦਿੱਕਤ ਜ਼ਿਆਦਾ ਤੇ ਪਸ਼ੂਆਂ ਦੇ ਚਾਰੇ ਦੀ। ਬਾਕੀ ਅਜੇ ਸਾਨੂੰ ਹਾਂਜੀ, ਬਿਜਾਈ ਦੀ ਤਾਂ ਬਾਅਦ 'ਚ ਵੇਖੋ ਜੀ, ਅੱਗੇ ਉਹ ਮਾੜਾ ਸਮਾਂ ਆਉਣਾ ਹੈ।
ਜੀ, ਉਹ ਬਿਜਾਈ ਦੀ।
ਹੁਣ ਤਾਂ ਕੋਈ, ਹਾਂਜੀ, ਹਾਂਜੀ।
6 ਮਹੀਨਿਆਂ ਦੀ ਸਾਡੀ ਮੁਸੀਬਤ ਅੱਗੇ ਤੋਂ ਹੋਰ ਵਧੀ ਜਾਂਦੀ ਹੈ ਜੀ। ਹਾਂ, ਇਹ ਸਾਨੂੰ 6 ਮਹੀਨਿਆਂ ਤੋਂ ਅਗਾਂਹ ਦੀ ਜਿਹੜੀ ਮੁਸੀਬਤ ਹੈ ਨਾ, ਉਹਦਾ ਸਾਨੂੰ ਹੋਰ ਫਿਕਰ ਪੈ ਗਿਆ।
ਹਾਂਜੀ।
ਕਿਉਂ ਜਿਵੇਂ ਸਾਡੇ ਕੋਲ 2-2 ਏਕੜ ਵਾਲੇ ਰਕਬੇ ਵਾਲੇ ਸਾਰੇ, ਕੋਈ ਕਿਸੇ ਦਾ ਦੋ ਨੇ, ਕਿਸੇ ਦੇ ਚਾਰ ਨੇ। ਵੀ ਇਹ ਸਾਨੂੰ ਬਿਜਾਈ ਦੇ ਸਮੇਂ ਤੇ ਹੋਰ ਦਿੱਕਤ ਬਹੁਤ ਆਵੇਗੀ, ਕਿਉਂ ਸਾਡੇ ਟੋਏ ਟਿੱਬੇ ਵੱਜ ਜਾਣੇ ਨੇ ਦਰਿਆ ਦੇ ਪਾਣੀ ਨਾਲ। ਕਿਉਂ ਸਾਨੂੰ ਜ਼ਮੀਨਾਂ ਸੁਧਾਰਨ ਵਾਸਤੇ ਮਸ਼ੀਨਰੀ ਦੀ ਲੋੜ ਹੋਵੇਗੀ। ਫਿਰ ਜੀ ਸਾਨੂੰ ਡੀਜ਼ਲ ਦੀ ਲੋੜ ਹੋਵੇਗੀ। ਉਸ ਤੋਂ ਬਾਅਦ ਜਦੋਂ ਬਿਜਾਈ ਕਰਾਂਗੇ, ਸਾਨੂੰ ਖਾਦ ਬੀਜ ਦੀ ਇਹਦੀ ਲੋੜ ਹੋਵੇਗੀ, DAP ਦੀ, ਖਾਦ ਦੀ, ਬੀਜ ਦੀ ਲੋੜ ਹੋਵੇਗੀ। ਕਿਉਂ ਸਾਡਾ ਆੜ੍ਹਤੀਆਂ ਨੇ ਹੁਣ ਸਾਡਾ 6 ਮਹੀਨੇ ਛੱਡ ਤੇ ਸਾਲ ਉਹਨਾਂ ਸਾਥ ਛੱਡ ਜਾਣਾ। ਕਿਉਂ ਅਸੀਂ ਉਹਨਾਂ ਕੋਲ ਕੋਈ ਚੀਜ਼ ਲਿਜਾਣੀ ਨਹੀਂ, ਉਹਨਾਂ ਨੇ ਸਾਨੂੰ ਕੁਝ ਦੇਣਾ ਨਹੀਂ। ਸੰਸਥਾਵਾਂ ਤਾਂ ਸਾਡੇ ਚਲੋ ਰਾਸ਼ਨ ਸਾਡੇ ਵਿਚਾਰੇ ਉਹ ਕੀਤੀ ਜਾਂਦੇ ਨੇ ਉਹ, ਪਰ ਸਾਨੂੰ ਇਹਨਾਂ ਸੰਸਥਾਵਾਂ ਨੂੰ ਅਪੀਲ ਹੈਗੀ ਏ, ਬੇਨਤੀ ਏ ਵੀ ਸਾਡੇ ਅੱਜ ਮੁਨਾਸਬ ਇਹਨਾਂ ਕਿੰਨਾ ਕੁ ਸਾਡਾ ਲੋੜ ਅਨੁਸਾਰ ਕੀਤੀ ਜਾਣ ਤੇ ਸਾਡਾ ਅਗਾਂਹ ਲੰਮੀ ਸਹਾਇਤਾ ਲਈ ਕਿਉਂ ਆਪਦੇ ਪਿੰਡਾਂ 'ਚ ਗਰੁੱਪ ਬਣਾ ਤੇ ਉੱਥੇ ਆਪਦੇ ਕਰਕੇ, ਇਕੱਠ ਕਰਕੇ, ਜਿਵੇਂ ਸਾਡੇ ਪਿੰਡ ਕੋਈ ਗੋਦ ਲੈ ਲੈਣ, ਕੋਈ 10 ਪਿੰਡ ਇਕੱਠੇ ਹੋ ਕੇ ਇੱਕ ਪਿੰਡ ਸਾਡੇ ਨੂੰ ਗੋਦ ਲੈ ਲੈਣ, ਉਹ ਗੋਦ ਦੇ ਸਾਨੂੰ ਸੰਭਾਲ ਕਰਨ। ਸਾਡਾ ਬਹੁਤ ਧੰਨਵਾਦੀ ਹਾਂ ਜਿਹੜੇ ਸੱਜਣ ਸਾਡੇ ਵਾਸਤੇ ਸਮੱਗਰੀ, ਪਾਣੀ, ਪਸ਼ੂਆਂ ਵਾਸਤੇ ਚਾਰਾ ਔਰ ਅਚਾਰ ਦੀ ਸੇਵਾ ਕਰ ਰਹੇ ਨੇ, ਬਹੁਤ ਵਧੀਆ ਕਰ ਰਹੇ ਨੇ।
ਹਾਂਜੀ ਬਲਦੇਵ ਰਾਜ।
ਸਭ ਤੋਂ ਪਹਿਲਾਂ ਵੀਰੇ, ਸਾਡੇ ਜਿਹੜੇ ਭਰਾ ਆਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਪਿੰਡ ਪੰਜਾਵੇ ਤੋਂ ਆਏ ਨੇ ਪ੍ਰਧਾਨ ਜੀ, ਔਰ ਨਾਲ ਇਹ ਆਪਦੀ ਪੂਰੀ ਟੀਮ ਲੈ ਕੇ ਆਏ ਨੇ। ਦੋ ਤਿੰਨ ਵਾਰੀ ਅੱਗੇ ਵਿਚਾਰੇ ਹਰਾ ਚਾਰਾ ਲੈ ਕੇ ਆਏ ਨੇ, ਅੱਜ ਪਾਣੀ ਦੀ ਸੇਵਾ ਕਰ ਰਹੇ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਗੇ ਤੋਂ ਸਾਡੀ ਇਹ ਸਾਰੇ ਮਤਲਬ ਕਿ ਨਗਰ ਨਿਵਾਸੀ ਖੜ੍ਹੇ ਨੇ ਵੀਰ ਸਾਰੇ, ਇਹਨਾਂ ਦੀ ਇਹ ਮੰਗ ਹੈ ਕਿ, ਮੰਗ ਕੀ, ਇਹ ਮਜਬੂਰੀ ਬਣੀ ਪਈ ਹੈ ਜੀ ਹੁਣ ਤਾਂ, ਤੇ ਮਤਲਬ ਡੀਜ਼ਲ, ਖਾਦ, ਬੀਜ ਦੇ ਇਹ ਸਾਨੂੰ ਮੁਹੱਈਆ ਕਰਾਇਆ ਜਾਵੇ ਅੱਗੇ ਤੋਂ। ਮਤਲਬ ਆਉਣ ਵਾਲਾ ਸਮਾਂ ਥੋੜ੍ਹਾ ਜਿਹਾ ਹਲਕਾ ਹੋਰ ਜ਼ਿਆਦਾ ਮਾੜਾ ਹੈ। ਠੀਕ ਹੈ ਨਾ? ਤੇ ਸਾਰੀਆਂ ਸੰਸਥਾ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਜੀ ਜਿਹਾ ਤਾਂ ਨਹੀਂ ਕਰਦਾ, ਪਰ ਹੁਣ ਕਰੀਏ ਕੀ? ਹੁਣ ਮਾਰ ਥੱਲੇ ਆਏ ਪਏ ਹਾਂ, ਹੁਣ ਮਰੇ ਪਏ ਹਾਂ, ਹੁਣ ਕੀ ਕਰੀਏ?
ਤੇ ਸਾਰੇ ਭਰਾਵਾਂ ਨੂੰ ਵੀ ਇਹ ਅਪੀਲ ਕੀਤੀ ਜਾਂਦੀ ਹੈ ਵੀ ਅੱਗੇ ਤੋਂ ਸਾਡਾ ਜਿਹੜਾ ਨਾ ਵੀ ਥੋੜ੍ਹਾ ਜਿਹਾ ਇਹ ਸਮਾਂ ਜਿਹੜਾ ਭਿਆਨਕ ਆਉਣ ਵਾਲਾ ਹੈ, ਉਹਦਾ ਧਿਆਨ ਰੱਖਿਆ ਜਾਵੇ। ਹਾਂਜੀ, ਮਿਹਰਬਾਨੀ, ਸ਼ੁਕਰੀਆ ਜੀ।
ਪ੍ਰਧਾਨ ਜੀ, ਇੱਕ ਨਾ ਇੱਥੇ ਜਿਵੇਂ ਕੱਚੀਆਂ ਜ਼ਮੀਨਾਂ ਬਹੁਤ ਆ, ਜਿਵੇਂ ਗੌਰਮੈਂਟ ਪਰਮਿਸ਼ਨ ਹੈ, ਤੇ ਇਹ ਬੜੀ ਸਮੱਸਿਆ ਆਉਂਦੀ, ਮੁਆਵਜ਼ਾ ਮਿਲਦਾ ਨਹੀਂ, ਕੋਈ ਆਵਾਜ਼ ਇਹ ਵੀ ਅੱਗੇ ਪਹੁੰਚਾਈ ਜਾਵੇ।
ਮੈਂ ਉਹੀ ਗੱਲ ਕਰਨਾ ਚਾਹੁੰਦਾ ਸੀ। ਮੈਂ ਤੁਹਾਡੇ ਮਾਧਿਅਮ ਰਾਹੀਂ, ਮੀਡੀਆ ਦੇ ਮਾਧਿਅਮ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ ਵੀ ਸਰਕਾਰਾਂ ਦੀਆਂ ਅਸੀਂ ਦੇਖ ਰਹੇ ਹਾਂ ਵੀ ਸਰਕਾਰਾਂ ਕੋਈ ਪਾਣੀ ਦੀ ਪੇਟੀ ਚੱਕੀ ਫਿਰਦਾ ਆ, ਕੋਈ ਪਹੁੰਚੇ ਚੱਕ ਕੇ ਕੀ ਕਰੀ ਫਿਰਦਾ ਆ। ਮੈਂ ਇਹ ਗੱਲ ਕਹਿਣਾ ਚਾਹੁੰਦਾ ਆ, ਇਹ ਕੰਮ ਰਾਸ਼ਨ ਲੈ ਕੇ ਆਉਣਾ, ਇਹ ਕੰਮ ਸਰਕਾਰਾਂ ਦੇ ਨਹੀਂ ਹੁੰਦੇ। ਇਹ ਜੇ ਕੋਈ ਕਵੇ ਵੀ ਸਰਕਾਰਾਂ ਨੇ ਕੀਤੇ, ਸਰਕਾਰਾਂ ਤੋਂ ਹੁੰਦੇ ਵੀ ਨਹੀਂ ਤੇ ਸਰਕਾਰਾਂ ਦੇ ਕਰਨ ਵਾਲੇ ਵੀ ਨਹੀਂ। ਸਰਕਾਰ ਨਾਂ ਬਹੁਤ ਵੱਡਾ ਹੁੰਦਾ ਹੈ। ਸਰਕਾਰ ਇੱਕ ਪੰਜਾਬ ਦੀ ਸਰਕਾਰ ਜਿਹਦੇ ਕੋਲੇ ਤੁਸੀਂ ਲੂਣ ਤੋਂ ਲੈ ਕੇ ਜੋ ਤੁਸੀਂ ਖਾਓਗੇ, ਜੋ ਤੁਸੀਂ ਖਰੀਦੋਗੇ, ਜੋ ਤੁਸੀਂ ਪਹਿਨੋਗੇ, ਜੋ ਤੁਸੀਂ ਕਰੋਗੇ, ਹਰੇਕ ਚੀਜ਼ 'ਚ ਤੁਸੀਂ ਉਹਨੂੰ ਟੈਕਸ ਦਿੰਦੇ ਜੇ। ਸਰਕਾਰਾਂ ਦੇ ਕੰਮ ਜਿਹੜੀ ਤੁਸੀਂ ਗੱਲ ਕੀਤੀ ਆ, ਇਹ ਕੰਮ ਸੰਸਥਾਵਾਂ ਕਰ ਹੀ ਜਾਂਦੀਆਂ ਨੇ ਤੇ ਕਰ ਵੀ ਬਹੁਤ ਵੱਡੇ ਪੱਧਰ ਤੇ ਨੇ। ਸਾਰਿਆਂ ਨੂੰ ਧੰਨਵਾਦ ਕਰਨਾ ਚਾਹੀਦਾ, ਪੰਜਾਬ ਦਾ, ਹਰਿਆਣੇ ਦਾ, ਰਾਜਸਥਾਨ ਦਾ, ਕਿ ਪੂਰੇ ਦੇਸ਼ ਦਾ ਹੀ, ਜਿਹੜੀਆਂ ਸੰਸਥਾਵਾਂ ਨੇ, ਲੋਕਾਂ ਨੇ, ਆਮ ਲੋਕਾਂ ਨੇ ਵੀ ਜਿਹੜਾ ਐਡਾ ਹੱਲਾ ਮਾਰਿਆ। ਅਸੀਂ ਇੱਕ ਤਾਂ ਪਹਿਲਾਂ ਤਾਂ ਬੇਨਤੀ ਇਹ ਲੋਕਾਂ ਨੂੰ ਕਰਾਂਗੇ ਵੀ ਵੀਰੋ, ਕਿਤੇ ਯਕਦਮ ਸਾਰਾ ਜ਼ੋਰ ਨਾ ਲਾ ਦਿਓ। ਇੱਕ ਵਾਰੀ ਇਹ ਜਿਹੜੀ ਬਿਪਤਾ ਪਈ ਹੈ, ਲੰਮੀ ਚੱਲਣੀ ਹੈ। ਇਹ ਕੋਈ 2, 4, 10 ਦਿਨਾਂ ਦੀ ਨਹੀਂ ਕਿ ਅੱਜ ਆਪਾਂ ਸਾਰੇ ਕਿਤੋਂ ਟਰਾਲੇ ਭਰ ਭਰ ਕੇ ਸਾਰਾ ਕਰਕੇ ਆਪਾਂ ਹਫ਼ਤੇ 10 ਦਿਨਾਂ ਦੇ ਵਿੱਚ ਆਪਾਂ ਸਾਰਾ ਜ਼ੋਰ ਲਾ ਦਈਏ ਤੇ ਜਿਸ ਦਿਨ ਅਸਲ 'ਚ ਮੁਸੀਬਤ ਪਾਣੀ ਘਟ ਗਿਆ ਤੇ ਜਦੋਂ ਇਹ ਮੁਸੀਬਤ ਵਧਣੀ ਤੇ ਉਦੋਂ ਆਪਾਂ ਨੂੰ ਥੋੜ੍ਹਾ ਜਿਹਾ ਫਰਕ ਪਊਗਾ। ਥੋੜ੍ਹਾ ਥੋੜ੍ਹਾ ਕੰਮ ਚਲਾਓ। ਜੇ ਕਿਸੇ ਪਿੰਡ ਨੇ ਕੋਈ 3 ਫੁੱਲ ਇਕੱਠਾ ਕੀਤਾ ਤੇ ਉਹਦੇ 'ਚ ਕੋਈ ਤੀਜਾ ਹਿੱਸਾ ਲਾ ਲਓ, ਦੋ ਹਿੱਸੇ ਆਪਦੇ ਕੋਲੇ ਰੱਖੋ, ਥੋੜ੍ਹਾ ਥੋੜ੍ਹਾ ਕਰਕੇ ਰੱਖੋ। ਜੇ ਥੋੜ੍ਹਾ ਜਿਹਾ ਪਾਣੀ ਦੇ ਕੇ ਥੋੜ੍ਹਾ ਜਿਹਾ ਰਾਸ਼ਨ ਦੇ ਜੋ, ਪਰ ਮੁਸੀਬਤਾਂ ਅੱਗੇ ਡੀਜ਼ਲ ਦੀਆਂ ਆਉਣੀਆਂ ਨੇ, ਖਾਦਾਂ ਦੀਆਂ ਆਉਣੀਆਂ ਨੇ, ਬਿਜਾਈ ਦੀਆਂ ਆਉਣੀਆਂ, ਕਿਉਂਕਿ ਫਸਲ ਭਾਜੀ ਇੱਕ ਪਹਿਲਾਂ ਮਰ ਗਈ ਹੈ, ਇੱਕ ਤਾਂ ਪਹਿਲਾਂ ਮਰ ਗਈ, ਜੇ ਅਗਲੀ ਨਾ ਬੀਜੀ ਗਈ ਤੇ ਪੂਰੀ ਕਿਵੇਂ ਹੋਊਗੀ? ਪੂਰਤੀ ਹੋ ਹੀ ਨਹੀਂ ਸਕਦੀ।
ਨਹੀਂ ਹੋ ਸਕਦੀ।
ਸਰਕਾਰਾਂ ਨੂੰ ਵੀ ਇਹ ਬੇਨਤੀ ਹੈ ਵੀ ਤੁਹਾਡੇ ਕੰਮ ਨੇ ਇਹਨਾਂ ਲੋਕਾਂ ਨੂੰ ਮੁਆਵਜ਼ੇ ਦੇਣੇ, ਜਿਹੜੇ ਸਰਕਾਰਾਂ ਦੇ ਨੇ, ਜਿਹੜੇ ਘੱਟੋ ਘੱਟ ਅੱਜ ਜਿਹਦੀ ਲੱਖ ਰੁਪਈਏ ਦੀ ਫਸਲ ਮਰ ਗਈ ਆ, ਉਹਨੂੰ 50,000 ਰੁਪਈਆ ਕਿੱਲੇ ਦਾ ਮੁਆਵਜ਼ਾ ਦਿੱਤਾ, ਚਾਹੇ ਉਹ ਫਸਲ ਜ਼ਮੀਨ ਕੱਚੀ ਆ, ਚਾਹੇ ਉਹ ਪੱਕੀ ਹੈ। ਇਹ ਦਿੱਤੀਆਂ ਤਾਂ ਸਾਨੂੰ ਸਰਕਾਰਾਂ ਨੇ ਹੀ ਸੀ ਨਾ। ਬਿਲਕੁਲ। ਇੱਕ ਫੁੱਟ ਸਰਕਾਰ ਇੱਕ ਕਰਮ ਸਰਕਾਰ ਆਪਦੀ ਮਰਜ਼ੀ ਤੋਂ ਬਿਨਾਂ ਕਿਸੇ ਨੂੰ ਪੈਰ ਨਹੀਂ ਰੱਖਣ ਦਿੰਦੀ ਸਰਕਾਰੀ ਜ਼ਮੀਨ ਤੇ।
50-50 ਸਾਲ ਹੋ ਗਏ ਵਾਹੁੰਦਿਆਂ ਨੂੰ।
ਕਈ ਕਹਿ ਦਿੰਦੇ ਜੀ ਇਹ ਜ਼ਮੀਨਾਂ ਇਹਨਾਂ ਦੀਆਂ ਨਹੀਂ ਗੀਆਂ। ਕਿਉਂ ਨਹੀਂ ਗੀਆਂ? ਇਹ ਸਰਕਾਰਾਂ ਨੇ ਹੀ ਦਿੱਤੀਆਂ ਸਾਨੂੰ, ਸਾਡੇ ਤੋਂ ਵੋਟਾਂ ਲੈਣ ਲਈ ਦਿੱਤੀਆਂ ਸੀ, ਜਿਵੇਂ ਪਹਿਲਾਂ ਵਾਲੀਆਂ ਨੇ ਦਿੱਤਾ ਤੇ ਭਾਵੇਂ ਬਾਅਦ ਚ ਵਾਲੀਆਂ ਨੇ ਦਿੱਤੀਆਂ ਨੇ। ਸਾਨੂੰ ਅੱਜ ਇਹਨਾਂ ਜ਼ਮੀਨਾਂ ਨੂੰ ਅਸੀਂ ਆਬਾਦ ਕੀਤਾ ਆ, ਅਸੀਂ ਆਪਦੇ ਖਰਚਿਆਂ ਤੇ ਇਹਨਾਂ ਨੂੰ ਪੱਧਰ ਕੀਤਾ ਆ ਤੇ ਫਿਰ ਅਸੀਂ ਜ਼ਮੀਨਾਂ ਸੰਭਾਲੀਆਂ। ਸੋ ਲੋੜ ਹੈਗੀ ਸਰਕਾਰਾਂ ਨੂੰ ਸਰਕਾਰ ਵਾਲੇ ਕੰਮ ਕਰਨ ਦੀ, ਵੱਡੇ ਪੱਧਰ ਤੇ ਇਹਨਾਂ ਨੂੰ ਮੁਆਵਜ਼ੇ ਜਾਰੀ ਕਰੋ। ਜਿਹੜੇ ਮਕਾਨ ਡਿੱਗੇ ਨੇ, ਉਹ ਮਕਾਨਾਂ ਦੇ ਮੁਆਵਜ਼ੇ ਜਾਰੀ ਕਰੋ।
ਸੰਸਥਾਵਾਂ ਦਾ ਵੀ ਧੰਨਵਾਦ ਆ ਵੀ ਤੁਸੀਂ ਪੰਜਾਬ ਪੱਧਰ ਤੇ ਪੰਜਾਬ ਦੇ ਨਾਲ ਖੜੇ ਜੇ। ਆ ਪਿੰਡ ਵਾਲੇ ਸਾਰਿਆਂ ਨੇ ਇਹ ਦੱਸਿਆ ਆ ਕਿ ਸਾਡੀ ਹਰੇਕ ਚੀਜ਼ ਦੀ ਮਦਦ ਲੋਕ ਕਰ ਰਹੇ ਨੇ, ਸਾਡੇ ਕੋਲੇ ਪਹੁੰਚ ਰਹੇ ਨੇ। ਅੱਜ ਟਾਈਮ ਕਿਸੇ ਨਾਲ ਕਿਸੇ ਨੂੰ ਭੰਡਣ ਦਾ ਨਹੀਂਗਾ, ਅੱਜ ਟਾਈਮ ਹੈਗਾ ਏਕਾ ਕਰਨ ਦਾ। ਜਿਹੜਾ ਕੰਮ ਸੰਸਥਾਵਾਂ ਦਾ, ਉਹ ਸੰਸਥਾਵਾਂ ਬੜੇ ਵਧੀਆ ਤਰੀਕੇ ਨਾਲ ਕਰ ਰਹੀਆਂ ਨੇ। ਜਿਹੜਾ ਕੰਮ ਸਰਕਾਰਾਂ ਦਾ ਆ, ਉਹ ਸਰਕਾਰਾਂ ਵੀ ਆਪਦੀ ਬੇਖੂਬੀ ਡਿਊਟੀ ਨਿਭਾਉਣ, ਕਿਉਂਕਿ ਇਹ ਇੱਕ ਸਾਲ 1988 ਤੋਂ ਬਾਅਦ ਬਜ਼ੁਰਗ ਦੱਸ ਰਹੇ ਸੀ ਵੀ 1988 ਤੋਂ ਬਾਅਦ ਇਹ ਹਾਲਾਤ ਬਣੇ ਨੇ। ਸੋ ਉਮੀਦ ਆ, ਮੀਡੀਆ ਦਾ ਧੰਨਵਾਦ ਕਰਦੇ ਆ ਕਿਉਂਕਿ ਸਾਡਾ ਚੌਥਾ ਸਤੰਭ ਹੈ। ਅਸੀਂ ਬੇਨਤੀ ਇਹ ਕਰਾਂਗੇ ਵੀ ਇੱਕ ਵਾਰੀ ਥੋੜਾ ਜਿਹਾ ਆਪਾਂ ਹੌਲੀ ਹੌਲੀ ਚੱਲੀਏ। ਮੁਸੀਬਤ ਵੱਡੀ ਹੈ, ਇਹ ਮੁਸੀਬਤ ਵੱਡੀ ਹੈ, ਇਹਨੂੰ ਲੰਮੇ ਹੋ ਸਕਦਾ ਇਹਦੇ ਲਈ 2 ਤੋਂ ਮਹੀਨਾ, 2 ਮਹੀਨੇ, 3 ਮਹੀਨੇ ਵੀ ਲੱਗ ਜਾਣ ਇਹਨੂੰ ਤੋਂ ਉੱਭਰਨ ਲਈ।